ਸੀ ਬੱਲੀਏ ਮੀਟ ਦਾ ਪੱਕਾ ਸ਼ੌਕੀਨ ਹੋ, ਲੋਕਾਂ ਦੇ ਦਿਲਾਂ ਵਿੱਚ ਵਸਦਾ ਏ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋ। ਉਹ ਲੋਕਾਂ ਦੇ ਦਿਲਾਂ ਵਿੱਚ ਵਸਦਾ ਏ ਗੱਭਰੂ, ਕਿੱਥੋਂ ਕਿੱਥੋਂ ਡਿਲੀਟ ਹੋ।
ਵੇ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਪਤਨੀ ਕਿੰਨੇ ਆ।
ਮੇਰੇ ਯਾਰ ਨੂੰ ਲੱਭਣ ਨੂੰ ਫਿਰਦੇ ਸੀ ਪਰ
ਮੇਰੇ ਯਾਰ ਨੂੰ ਲੱਭਣ ਨੂੰ ਫਿਰਦੇ ਸੀ ਪਰ ਲੱਭਦਾ ਕਿੱਥੇ ਆ।
ਘਨੌਰ ਦੀ ਅਨਾਜ ਮੰਡੀ ਵਿੱਚ ਨੌਜਵਾਨ ਸਭਾ ਘਨੌਰ ਦੇ ਪ੍ਰਧਾਨ ਵਿਕਾਸ ਸ਼ਰਮਾ ਦੀ ਅਗਵਾਈ ਦੇ ਹੇਠ ਨਾਰਥ ਕਲਚਰ ਜ਼ੋਨ ਵਿਭਾਗ ਭਾਰਤ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੈਰਾਥਨ ਦੌੜ ਅਤੇ ਸੱਭਿਆਚਾਰਕ ਪ੍ਰੋਗਰਾਮ ਦਾ ਸਫਲਤਾਪੂਰਵਕ ਆਯੋਜਨ ਕੀਤਾ ਗਿਆ। ਇਸ ਦੌੜ ਦੇ ਵਿੱਚ ਆਸ-ਪਾਸ ਦੇ ਇਲਾਕੇ ਤੋਂ ਲਗਭਗ ਦੋ ਹਜ਼ਾਰ ਦੇ ਕਰੀਬ ਨੌਜਵਾਨ ਬੱਚਿਆਂ ਅਤੇ ਬੱਚੀਆਂ ਦੇ ਵੱਲੋਂ ਉਤਸ਼ਾਹ ਦੇ ਨਾਲ ਹਿੱਸਾ ਲਿਆ ਗਿਆ। ਨੌਜਵਾਨਾਂ ਦੇ ਵਿੱਚ ਨਸ਼ਿਆਂ ਦੇ ਪ੍ਰਤੀ ਜਾਗਰੂਕਤਾ ਪੈਦਾ ਕਰਨ ਦੇ ਉਦੇਸ਼ ਦੇ ਨਾਲ ਕਰਵਾਏ ਗਏ ਇਸ ਸਮਾਗਮ ਦੇ ਦੌਰਾਨ ਪ੍ਰਸਿੱਧ ਪੰਜਾਬੀ ਕਲਾਕਾਰ ਗੁਰਲੇਜ਼ ਅਖਤਰ ਅਤੇ ਕੁਲਵਿੰਦਰ ਕੈਲੀ ਨੇ ਆਪਣੇ ਗੀਤਾਂ ਦੇ ਰਾਹੀਂ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕੀਤਾ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਸ਼ਕਤੀਸ਼ਾਲੀ ਸੰਦੇਸ਼ ਵੀ ਦਿੱਤਾ। ਇਸ ਮੌਕੇ ਭਾਜਪਾ ਦੇ ਕਈ ਸੀਨੀਅਰ ਆਗੂਆਂ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ। ਇਹਨਾਂ ਦੇ ਵਿੱਚ ਭਾਜਪਾ ਦੇ ਸੀਨੀਅਰ ਆਗੂ ਅਤੇ ਹਰਿਆਣਾ ਸਰਕਾਰ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਅਸੀਮ ਗੋਇਲ ਅਤੇ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਚੋਣਾਂ ਲੜ ਚੁੱਕੇ ਗੇਜਾ ਰਾਮ ਬਾਲਮੀਕੀ ਸਮੇਤ ਵੱਡੀ ਗਿਣਤੀ ਦੇ ਵਿੱਚ ਭਾਜਪਾ ਆਗੂ ਮੌਜੂਦ ਸਨ। ਸਮਾਗਮ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਅਤੇ ਨੌਜਵਾਨ ਸਭਾ ਘਨੌਰ ਦੇ ਪ੍ਰਧਾਨ ਵਿਕਾਸ ਸ਼ਰਮਾ ਨੇ ਪ੍ਰੈਸ ਨੂੰ ਸੰਬੋਧਨ ਕੀਤਾ ਅਤੇ ਸਥਾਨਕ ਵਿਧਾਇਕ ਤੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਅੱਜ ਵੀ ਇਹ ਮੈਰਾਥਨ ਹਲਕੇ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਦੇ ਇਸ਼ਾਰਿਆਂ ਤੇ ਰੁਕਵਾਈ ਗਈ ਹੈ। ਉਹਨਾਂ ਨੇ ਦੱਸਿਆ ਹੈ ਕਿ ਪ੍ਰੋਗਰਾਮ ਵਾਲੀ ਥਾਂ ਤੇ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕਰ ਦਿੱਤੀ ਗਈ ਸੀ। ਉਹਨਾਂ ਇਸ ਕਾਰਵਾਈ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਕਿਹਾ ਹੈ ਕਿ ਅੱਜ ਦੀ ਕਾਰਵਾਈ ਦੀ ਜਿੰਨੀ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾਵੇ, ਉਨੀ ਘੱਟ ਹੈ। ਇਸ ਦੌਰਾਨ ਉਹਨਾਂ ਸਵਾਲ ਇਹ ਵੀ ਚੁੱਕੇ ਨੇ ਕਿ ਜਦੋਂ ਪੰਜਾਬ ਸਰਕਾਰ ਖੁਦ ਨਸ਼ਿਆਂ ਦੇ ਵਿਰੁੱਧ ਜੰਗ ਲੜ ਰਹੀ ਹੈ, ਮੁਹਿੰਮ ਚਲਾ ਰਹੀ ਹੈ, ਤਾਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੀ ਅਪੀਲ ਵੀ ਕਰ ਰਹੀ ਹੈ, ਤਾਂ ਨਸ਼ਿਆਂ ਦੇ ਖਿਲਾਫ ਹੋ ਰਹੀ ਮੈਰਾਥਨ ਨੂੰ ਰੁਕਵਾਉਣਾ ਕਿਤੇ ਨਾ ਕਿਤੇ ਸਵਾਲ ਪੈਦਾ ਕਰਦਾ ਹੈ। ਉਹਨਾਂ ਕਿਹਾ, ਸਰਕਾਰ ਦਾ ਇਹ ਰਵੱਈਆ ਨੌਜਵਾਨਾਂ ਨੂੰ ਜਾਗਰੂਕ ਕਰਨ ਦੀ ਮੁਹਿੰਮ ਨੂੰ ਕਮਜ਼ੋਰ ਜ਼ਰੂਰ ਕਰਦਾ ਹੈ।
ਸਾਡੇ ਲੋਕਲ ਐਮਐਲਏ, ਮੈਂ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ, ਇੱਥੋਂ ਦੇ ਵਿਧਾਇਕ ਨੇ ਜਿਹੜੇ ਸਪੋਰਟਸ ਕਰਕੇ ਜਿਨ੍ਹਾਂ ਦੀ ਪਛਾਣ ਬਣੀ, ਇੰਟਰਨੈਸ਼ਨਲ ਕਬੱਡੀ ਪਲੇਅਰ ਜੋ ਖੇਡਾਂ ਕਰਕੇ ਜੋ ਉਹਨਾਂ ਨੂੰ ਮਾਣ ਮਿਲਿਆ, ਪਹਿਚਾਣ ਮਿਲੀ। ਅੱਜ ਇਹ ਜਿਹੜੀ ਨਸ਼ਿਆਂ ਦੇ ਖਿਲਾਫ ਅਸੀਂ ਮੈਰਾਥਨ ਕਰਵਾਉਣੀ ਸੀ, ਅੱਜ ਸਾਨੂੰ ਮੰਡੀ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ। ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਨਸ਼ਿਆਂ ਦੇ ਖਿਲਾਫ ਦੌੜ ਕਰਾਉਣਾ ਕੋਈ ਗਲਤ ਗੱਲ ਹੈ ਜਾਂ ਠੀਕ ਗੱਲ ਹੈ? ਹੱਥ ਖੜੇ ਕਰਕੇ ਦੱਸੋ, ਠੀਕ ਹੈ? ਪਰ ਅੱਜ ਦੇਖ ਲਓ ਕਿੰਨਾ ਵੱਡਾ ਉਹਨਾਂ ਨੇ ਸਾਡੇ ਬੱਚਿਆਂ ਨਾਲ। ਗੁਰਲਾਲ ਘਨੌਰ, ਮੈਂ ਤੈਨੂੰ ਦੱਸਣਾ ਚਾਹੂੰਗਾ, ਇੱਕ ਤੇਰੇ ਲਈ ਬੜੀ ਮਸ਼ਹੂਰ ਗੱਲ ਹੈ ਕਿ ਕਬੱਡੀ ਦੇ ਵਿੱਚ ਰਹਿੰਦਿਆਂ ਵੀ ਤੂੰ ਹਲਕੇ ਘਨੌਰ ਦਾ ਸਾਡਾ ਇੱਕ ਵੀ ਬੱਚਾ ਪ੍ਰਮੋਟ ਨਹੀਂ ਕੀਤਾ, ਕਿਸੇ ਨੂੰ ਖੇਡਾਂ 'ਚ ਵਧਣ ਨਹੀਂ ਦਿੱਤਾ ਕਿ ਕਬੱਡੀ 'ਚ ਮੈਂ ਹੀ ਰਹਾਂ। ਅੱਜ ਤੂੰ ਮੈਰਾਥਨ ਵੀ ਸਾਡੀ ਰੋਕੀ ਹੈ, ਪਰ ਮੈਂ ਦਿਲ ਤੋਂ ਤੈਨੂੰ ਕਹਿ ਰਿਹਾ ਕਿ ਤੇਰੇ ਛੇ ਮਹੀਨੇ ਰਹਿ ਗਏ। ਡਰਦੇ ਡੁਰਦੇ ਨਹੀਂ ਅਸੀਂ ਤੇਰੇ ਤੋਂ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਕਦੇ ਡਰਿਆ, ਨਾ ਕਦੇ ਝੁਕਿਆ। ਅੱਜ ਤੂੰ ਇਹ ਜਿਹੜੇ ਬੱਚਿਆਂ ਦਾ ਹੱਕ ਮਾਰਿਆ, ਬੱਚਿਆਂ ਨੂੰ ਮੈਰਾਥਨ ਭਜਾਉਣ ਤੋਂ ਰੋਕਿਆ, ਇਹਨਾਂ ਦੀ ਬਦਦੁਆ ਵੀ ਤੈਨੂੰ ਲੱਗੂਗੀ। ਬਹੁਤ ਮਾੜਾ ਬੱਚਿਆਂ ਨਾਲ ਅੱਜ ਕੀਤਾ ਇਹਨਾਂ ਨੇ। ਤੇ ਜਿੰਨੇ ਵੀ ਅੱਜ ਬੱਚੇ ਸਵਿਫਟ ਕਾਲਜ ਤੋਂ, ਸਾਡੇ ਭੈਣ ਜੀ ਮਨਿੰਦਰ ਜੀ, ਐਸਡੀ ਕਾਲਜ ਤੋਂ, ਵੱਖ-ਵੱਖ ਸਕੂਲਾਂ ਤੋਂ, ਸਕੂਲਾਂ 'ਚ ਵੀ ਇਕੱਲੇ ਇਕੱਲੇ ਸਕੂਲ 'ਚ ਪੁਲਿਸ ਤੋਂ ਦਬਕੇ ਮਰਾਏ ਗਏ, ਉਹਨਾਂ ਨੂੰ ਭੇਜਿਆ ਗਿਆ ਵੀ ਤੁਸੀਂ ਪਾਰਟੀਸਪੇਟ ਨਹੀਂ ਕਰਨਾ। ਫਿਰ ਵੀ ਐਡੀ ਵੱਡੀ ਗਿਣਤੀ 'ਚ ਤੁਸੀਂ ਪਹੁੰਚੇ। ਸਵੇਰੇ ਤਾਂ ਉਰੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ, ਪਰ ਬੱਚਿਆਂ ਦਾ ਦਿਲ ਬੜਾ ਟੁੱਟਿਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਰਾਥਨ ਨਹੀਂ ਹੋਣ ਦਿੱਤੀ ਜਾ ਰਹੀ। ਤਾਂ ਤੁਸੀਂ ਫੇਰ ਵੀ ਬੈਠੇ ਹੋ, ਐਡੀ ਵੱਡੀ ਗਿਣਤੀ 'ਚ ਆਏ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਦਾ ਆਪਣੇ ਕਲੱਬ ਦੇ ਸਾਥੀਆਂ ਨੂੰ।
ਅ, ਕੀ ਕਹਿਣਾ ਚਾਹੋਗੇ ਅੱਜ ਅ, ਸਿੰਘ ਜੀ, ਤੁਸੀਂ ਆਏ ਹੋ ਉਰੇ ਤੇ ਵਿਰੋਧ ਕਾਫੀ ਅ, ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਨੌਜਵਾਨ ਸਭਾ ਦੇ ਸਾਡੇ ਜਿੰਨੇ ਵੀ ਟੀਮ ਹੈ, ਵਿਕਾਸ ਸ਼ਰਮਾ ਜਿਹਨਾਂ ਦੀ ਪੂਰੀ ਟੀਮ ਹੈ, ਇਹਨਾਂ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਜ਼ਰੂਰ ਕਰਦਾ ਕਿ ਇੱਕ ਰਾਜਨੀਤੀ ਤੋਂ ਉੱਤੇ ਉੱਠ ਕੇ, ਪਾਰਟੀਬਾਜ਼ੀ ਦੀ ਸੋਚ ਤੋਂ ਉੱਤੇ ਉੱਠ ਕੇ ਇਹਨਾਂ ਨੇ ਨੌਜਵਾਨੀ ਲਈ ਸੋਚਿਆ। ਅੱਜ ਪੰਜਾਬ ਦੀ ਨੌਜਵਾਨੀ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਕਰੇ ਤੇ ਪੂਰੇ ਦੇਸ਼ ਨੂੰ ਵੀ ਖੁਸ਼ਹਾਲ ਕਰੇ, ਇਸ ਦੀ ਸਾਰੇ ਅੱਜ ਚਿੰਤਾ ਕਰ ਰਹੇ ਨੇ। ਲੇਕਿਨ ਅੱਜ ਆਪਾਂ ਦੇਖਦੇ ਹਾਂ ਦੂਜੇ ਪਾਸੇ ਜਿਸ ਪ੍ਰਕਾਰ ਪੰਜਾਬ ਦੀ ਜਵਾਨੀ ਜੋ ਨਸ਼ਿਆਂ ਦੇ ਲੜ ਲੱਗ ਕੇ ਆਪਣੀ ਜਵਾਨੀ ਨੂੰ ਵੀ ਰੋਲ ਰਹੀ ਹੈ, ਆਪਣੇ ਮਾਂ-ਬਾਪ ਨੂੰ ਵੀ ਦੁੱਖ ਦੇ ਰਹੀ ਹੈ, ਸਮਾਜ 'ਚ ਵੀ ਔਰ ਅੱਜ ਪੰਜਾਬ ਦਾ ਨਾਂ ਵੀ ਜੋ ਹੈ ਉਹ ਕਿਤੇ ਜਾ ਰਿਹਾ। ਇਹ ਸਾਰੀ ਚੀਜ਼ਾਂ ਨੂੰ ਰਾਜਨੀਤੀ ਤੋਂ ਨਾਲ ਨਾ ਜੋੜ ਕੇ ਜੋ ਅੱਜ ਨੌਜਵਾਨ ਸਭਾ ਘਨੌਰ ਨੇ ਉਪਰਾਲਾ ਕੀਤਾ ਸੀ, ਮੈਨੂੰ ਬੜੀ ਇੱਕ ਮੈਂ ਨਿਖੇਧੀ ਵੀ ਕਰਦਾ, ਮੈਂ ਬੜੇ ਸਪਸ਼ਟ ਸ਼ਬਦਾਂ 'ਚ ਕਿ ਦੇਖੋ, ਰਾਜਨੀਤਿਕ ਪਾਰਟੀਆਂ ਨੇ, ਜਿਹੜੀ ਪੂਰੇ ਸੱਤਾ ਪਕਸ਼ ਦੀ ਪਾਰਟੀਆਂ ਨੇ ਹਰ ਪ੍ਰਕਾਰ ਦਾ ਜ਼ੋਰ ਜ਼ਬਰਦਸਤੀ ਕਰਕੇ ਇਸ ਜਿਹੜੀ ਮੈਰਾਥਨ ਹੈ ਨਸ਼ਿਆਂ ਦੇ ਵਿਰੁੱਧ, ਮੈਂ ਕਹਿੰਦਾ ਵੀ ਤੁਸੀਂ ਜਦ ਕੈਂਪੇਨ ਚਲਾਉਂਦੇ ਹੋ ਕਿ ਯੁੱਧ ਨਸ਼ਿਆਂ ਵਿਰੁੱਧ, ਉਹ ਠੀਕ ਹੈ। ਜੇ ਕੋਈ ਆਮ ਘਰ ਦੇ ਬੱਚੇ ਖੜ੍ਹੇ ਹੋ ਕੇ ਉਸ ਜਵਾਨੀ ਨੂੰ ਇੱਕ ਪ੍ਰੇਰਣਾ ਦਿੰਦੇ ਨੇ ਵੀ ਨੌ ਨੌਜਵਾਨਾਂ ਨੂੰ ਆਪਾਂ ਪ੍ਰੇਰਣਾ ਦਈਏ, ਨਸ਼ਿਆਂ ਤੋਂ ਖਿਲਾਫ ਖੜ੍ਹਨਾ ਚਾਹੀਦਾ। ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਨਸ਼ਿਆਂ ਤੋਂ ਦੂਰ ਰਹੋ। ਜਵਾਨੀ ਨੂੰ ਬਚਾਉਣ ਲਈ ਜੇ ਅੱਜ ਦੀ ਜਿਹੜੀ ਦੌੜ ਸੀ, ਇਹ ਕੋਈ ਰਾਜਨੀਤਿਕ ਦੌੜ ਨਹੀਂ ਸੀ। ਜਿਸ ਪ੍ਰਕਾਰ ਦਾ ਸਰਕਾਰ ਨੇ, ਮੈਂ ਕਹਿੰਦਾ, ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਨਿਖੇਧੀਯੋਗ ਹੈ।
ਅ, ਕੀ ਕਹਿਣਾ ਚਾਹੋਗੇ ਜੀ, ਅੱਜ ਮੈਰਾਥਨ ਦੇ ਵਿੱਚ ਆਏ ਹੋ ਤੁਸੀਂ?
ਸਭ ਤੋਂ ਪਹਿਲਾਂ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਇਹ ਇਹਦਾ ਮਕਸਦ ਹੈ ਕਿ ਭਾਰਤ ਇੱਕ ਹੈ, ਸਟੇਟਾਂ ਅਲੱਗ-ਅਲੱਗ ਹੋ ਸਕਦੀ ਪਰ ਦਿਲ ਸਭ ਦਾ ਇੱਕ ਹੈ। ਅਸੀਂ ਸਾਰੇ ਹੀ ਕਿਸੇ ਦੀ ਬੁਰਾਈ ਨਹੀਂ ਕਰਨੀ। ਫਰੀਦਾ ਮੰਦਾ ਕਿਸ ਨੂੰ ਆਖੀ ਜਦ ਕਦੇ ਆਪੇ ਮੰਦਾ ਹੋਏ। ਇਹ ਜਿਹੜੇ ਕਿਸਾਨ ਵੀਰ ਬੈਠੇ ਹੈ, ਇਹ ਸਾਡੇ ਚੋਂ ਹੈ, ਸਾਡਾ ਪਰਿਵਾਰ ਹੈ, ਪਰ ਇਹ ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦੇ ਹੈ, ਪਰ ਮਜ਼ਦੂਰਾਂ ਦੀ ਗੱਲ ਨਾਰੇ 'ਚ ਹੀ ਕਰਦੇ, ਪ੍ਰੈਕਟੀਕਲ ਕੁਛ ਨਹੀਂ ਕਰਦੇ। ਜਿਹੜੇ ਇੱਥੇ ਬੈਠੇ ਆ ਮੇਰੇ ਵੀਰ, ਇਹਨਾਂ ਨੂੰ ਪੁੱਛੋ ਤਾਂ ਤੁਹਾਡੇ ਨਾਲ ਮਜ਼ਦੂਰ ਕਿੰਨੇ ਕੁ ਹੈ? ਕਹਿੰਦੇ ਆਰ ਐਸ ਐਸ ਦੀ ਗੱਲ ਹੈ। ਵੀਰੋ, ਨੌਵੇਂ ਪਾਤਸ਼ਾਹੀ ਨੇ ਹਿੰਦ ਦੀ ਚਾਦਰ ਉਹ ਕਿਹਦੇ ਵਾਸਤੇ ਕੀਤਾ ਦਿੱਤਾ ਸੀ? ਸੀਸ ਕਿਹਦੇ ਵਾਸਤੇ ਦਿੱਤਾ? ਉਹ ਹਿੰਦੂਆਂ ਵਾਸਤੇ ਦਿੱਤਾ। ਹਿੰਦ ਦੀ ਚਾਦਰ ਬਣੀ। ਅੱਜ ਇਹਨਾਂ ਨੂੰ ਪੁੱਛੀਏ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ। ਉਹਨਾਂ ਨੇ ਆਪਣੇ ਆਪ ਨੂੰ ਵਾਰਤਾ, ਉਹਨਾਂ ਦੇ ਬੱਚੇ ਵਾਰੇ ਗਏ, ਉਹਨਾਂ ਦਾ ਪੁੱਤ ਵਾਰਿਆ ਗਿਆ, ਉਹਨਾਂ ਦੀ ਮਾਤਾ ਜੀ ਵਾਰੀ ਗਈ, ਗੁਰੂ ਗੋਬਿੰਦ ਸਿੰਘ ਜੀ। ਉਹ ਕਿਹਦੇ ਵਾਸਤੇ ਵਾਰੇ ਹੈ? ਉਹ ਹਿੰਦ ਦੀ ਚਾਦਰ ਵਾਸਤੇ ਵਾਰੇ ਹੈ। ਅੱਜ ਇਹਨਾਂ ਨੂੰ ਪੁੱਛਦੇ ਵੀ ਹਿੰਦ ਦੀ ਚਾਦਰ ਦਾ ਮਤਲਬ ਦੱਸੋ, ਇੱਕੋ ਹੀ ਰੱਟਾ, ਕਹਿੰਦੇ ਜੀ ਇੱਥੇ ਆਰ ਐਸ ਐਸ ਹੈ। ਉਹ ਆਰ ਐਸ ਐਸ ਦੀ ਜਿਹੜੀ ਸੋਚ ਹੈ ਉਹ ਹਿੰਦੁਸਤਾਨ ਦੀ ਗੱਲ ਹੈ, ਉਹ ਕਿਸੇ ਦੀ ਗੱਲ ਨਹੀਂ ਹੈ। ਇੱਥੇ ਫਿਰਕਾ ਪਰਸਤੀ ਕੋਈ ਕਿਸੇ ਦਾ ਲੈਣ ਦੇਣ ਨਹੀਂ ਹੈ।
ਹਲਕਾ ਘਨੌਰ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।